ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਆ ਗੰਗਾਨਗਰ ਪਸ਼ੂ ਮੇਲੇ ਤੇ, ਤੇ ਹੁਣ ਤੁਹਾਨੂੰ ਅਲੱਗ-ਅਲੱਗ ਨਸਲ ਦੇ ਪਸ਼ੂ ਦਿਖਾਉਣੇ ਆ, ਨਾਲੇ ਤੁਹਾਨੂੰ ਰੂਬਰੂ ਕਰਾਉਣੇ ਆ। ਤੇ ਆਜੋ ਲੈ ਚੱਲੀਏ ਤੁਹਾਨੂੰ ਪਸ਼ੂ ਮੇਲੇ ਦੇ ਵਿੱਚ।
ਮੱਝਾਂ ਦੀ ਤੇ ਗਾਈਆਂ ਦੀ ਚੁਆਈ ਹੈ।
ਇਹ ਹੈਗਾ ਜੀ ਝੋਟਾ ਤੇ
ਟਾਈਮ ਜਿਹੜਾ ਹੈ ਉਹ ਥੋੜਾ ਜ਼ਿਆਦਾ ਹੁੰਦਾ ਜਾ ਰਿਹਾ ਹੈ।
ਤਾਜ ਬੁੱਲ ਆ ਇਹਦਾ ਨਾਮ। ਆਹ ਦੇਖੋ ਜੀ ਕਿੱਡਾ ਤਕੜਾ ਝੋਟਾ ਵਾ। ਇਹ 8 ਸਾਲਾਂ ਦਾ ਝੋਟਾ।
ਲਓ ਜੀ, 366 ਤੇ 670 ਨੰਬਰ ਬੱਕਰੀ
ਅੱਛਾ ਜੀ, ਇਹ ਹੈਗਾ ਮੋਰਾ ਨਸਲ ਦਾ ਝੋਟਾ।
ਆ ਜਾ ਲਵਪ੍ਰੀਤ, ਅੰਦਰ ਆ ਜਾ ਯਾਰ, ਕੰਮ ਚੱਲੀ
ਹਾਂਜੀ, ਇਹ ਕਿਹੜੀ ਨਸਲ ਦਾ ਜੀ ਝੋਟਾ?
ਮੋਹਰਾ ਨਸਲ ਦਾ ਬਾਈ।
ਅੱਛਾ ਜੀ, ਇਹ ਕਿੰਨੇ ਮਹੀਨਿਆਂ ਦਾ ਵਾ?
3.5 ਸਾਲ ਹੋ ਗਏ ਜੀ ਉਮਰ।
3.5 ਸਾਲਾਂ ਦਾ ਝੋਟਾ।
ਸੀਮਨ ਤਿਆਰ ਇਹਦਾ।
ਅੱਛਾ, ਸੀਮਨ ਤਿਆਰ।
ਪਿੰਡ ਬਾਂਦਰ ਰੋਡ ਆ, ਬਾਜੇਖਾਨੇ ਕੋਲ, ਪੰਜਾਬ ਚ, ਜ਼ਿਲ੍ਹਾ ਮੋਗਾ।
ਅੱਛਾ
ਤੇ ਬੱਚੇ ਆਈ ਜਾਂਦੇ ਇਹਦੇ ਤਿੰਨਾਂ ਤਿੰਨਾਂ ਮਹੀਨਿਆਂ ਦੇ ਆ, ਚੰਗੇ ਨਰੋਏ ਹੱਡਾਂ ਪੈਰਾਂ ਦੇ ਆ।
ਅੱਛਾ ਅੱਛਾ
ਸੀਮਨ ਦੀ ਵੀ ਮੋਰਟੈਲਿਟੀ ਬਹੁਤ ਜ਼ਿਆਦਾ, ਕਰਨਾਲ ਤੋਂ ਤਿਆਰ ਕਰਾਇਆ, ਸਾਰੇ ਟੈਸਟ ਕਰਾ ਕੇ।
ਅੱਛਾ
ਤੇ ਮੱਝਾਂ ਕਨਸੀਵ ਕਰ ਦਿੰਦੀਆਂ ਪਹਿਲੇ ਪਹਿਲੇ ਟੀਕੇ ਨਾਲ।
ਅੱਛਾ। ਦੇਖ ਲਓ ਇੱਧਰ ਤਿਆਰ ਕਰੀ ਜਾਂਦੇ ਝੋਟਾ ਤੇ ਹੇਅਰ ਰਿਮੂਵ ਕਰ ਰਹੇ ਆ ਝੋਟੇ ਦੀ ਬਾਈ ਹੁਣੀ। ਕਰਾਈ ਜਾਂਦੀ ਜੀ ਐਂਟਰੀ, ਜਿਵੇਂ ਕੋਈ ਵੀ ਪਸ਼ੂ ਲਿਆਉਣਾ ਮੇਲੇ ਦੇ ਵਿੱਚ ਤੇ ਇੱਧਰ ਐਂਟਰੀ ਕਰਵਾਈ ਜਾਂਦੀ ਹੈ।
302 ਨੰਬਰ ਵੀ ਆ ਜਾਵੇ ਵੀਰ ਇੱਧਰ ਹੈਗੇ।
ਇਹ ਕਿਹੜੀ ਨਸਲ ਦਾ ਬੱਕਰਾ ਜੀ?
ਬੀਟਲ ਨਸਲ ਹੈ।
ਅੱਛਾ, ਬੀਟਲ ਹੈ। ਤੇ ਇਹ ਹੈਗਾ ਕਿੰਨੇ ਚਿਰ ਦਾ ਜੀ?
4 ਸਾਲਾਂ ਦਾ।
ਅੱਛਾ, 4 ਸਾਲਾਂ ਦਾ ਬੱਕਰਾ। ਤੇ ਇਹਦਾ ਕਿੰਨਾ ਵਜਨ ਹੋ ਜਾਂਦਾ ਵਾ?
ਇਹਦਾ ਹੈਗਾ 1 ਕੁਇੰਟਲ 42 ਕਿਲੋ।
1 ਕੁਇੰਟਲ 42 ਕਿਲੋ। ਤੇ ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲ ਇਹਨੂੰ?
ਸਾਡੇ ਕੋਲ ਹੈਗਾ 1.5 ਸਾਲ ਦਾ।
ਅੱਛਾ, 1.5 ਸਾਲ ਦਾ। ਠੀਕ ਹੈ।
ਨੰਬਰ ਇਹਨਾਂ ਦਾ ਪਿੰਡ ਸੰਗਰੀਆ, ਗੁਰੂਸਰ ਮੋੜੀਏ ਤੋਂ। ਬਾਈ ਜੀ, ਤਾੜੀਆਂ ਮਾਰ ਦਿਓ ਯਾਰ, ਬਾਈ ਨੇ ਮਿਹਨਤ ਕੀਤੀ ਹੈ, ਇੱਕ ਤਾੜੀ ਹੋਣੀ ਚਾਹੀਦੀ ਹੈ। 479। ਲੱਖ ਲੱਖ ਵਧਾਈਆਂ ਬਾਈ ਅਵਤਾਰ ਸਿੰਘ ਨੂੰ, ਜਿਹਨੇ ਸੈਕੰਡ ਪੋਜੀਸ਼ਨ। ਪਹਿਲਾ ਨੰਬਰ ਬਾਈ ਜੀ, ਪਹਿਲਾ ਨੂੰ ਤੋਂ ਟਾਈਮ ਲੱਗੇ, ਪੂਰਾ ਸਸਪੈਂਸ ਬਣਾ ਕੇ ਪਹਿਲਾ ਪ੍ਰਾਈਜ਼, ਪਹਿਲਾ ਪ੍ਰਾਈਜ਼। ਬਚੇ ਹੋਏ ਚਾਰ ਬੱਚੇ, 375, 366, 604, 302। ਪਹਿਲਾ ਪ੍ਰਾਈਜ਼, ਪਹਿਲਾ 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 ਹੈ ਸਸਪੈਂਸ 375।
375 ਨੰਬਰ ਪਹਿਲਾ ਪ੍ਰਾਈਜ਼ ਵੀਰ ਨੂੰ ਮਿਲਿਆ ਹੈ। ਇਹ ਵੀਰ ਆਪਣਾ ਨਾਮ ਦੱਸਣਗੇ ਥੋੜਾ ਉੱਚੀ ਦੇ ਨੇ।
ਇਹ ਪਹਿਲਾ ਨੰਬਰ ਆਇਆ।
4 ਡੀਜੀ ਜੈਸਰ ਤੋਂ ਵੀਰ ਹੈ, ਇਹਨਾਂ ਨੂੰ ਬਹੁਤ ਵੱਡੀ ਵਧਾਈ ਹੋਵੇ। ਜਿਹੜੇ ਵੀਰ ਜੀ ਦੂਜੇ ਬੰਦੇ ਜਿਹੜੇ ਆਪਣੇ ਰਹਿ ਗਏ ਆ, ਕੁਲਦੀਪ ਵੀਰ ਰਹਿ ਗਿਆ ਸਾਡਾ, 366 ਨੰਬਰ ਰਹਿ ਗਿਆ। ਇਹ ਕਦੋਂ ਆਏ ਸੀ ਵੀਰੇ? ਅੱਛਾ ਅੱਛਾ ਅੱਛਾ, ਠੀਕ ਠੀਕ, ਕੋਈ ਗੱਲ ਨਹੀਂ।
ਸਾਦਿਕ ਸ਼ਹਿਰ ਮਟੀਲੀ ਤੋਂ ਲਿਆਂਦਾ ਘੋੜਾ। ਇਹ ਕਿਹੜੀ ਨਸਲ ਦਾ ਵੀਰੇ?
ਚਲੋ ਢਿੱਲੋਂ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ ਹੋਣ ਵੀ 375 ਨੰਬਰ ਵਾਲੇ ਨੂੰ ਇਹਨਾਂ ਨੇ।
ਇਹ ਬੀਟਲ ਨਸਲ ਦਾ
ਬਾਈ ਜੀ ਨਾਲ ਹੀ ਜਿਹੜਾ ਬੱਕਰੇ ਬਾਹਰ ਹੋ ਜਾਣਗੇ ਤੇ ਬੱਕਰੀਆਂ ਅੰਦਰ ਆ ਜਾਣਗੀਆਂ। ਬਰਬਰੀ ਬੱਕਰੀਆਂ ਦਾ ਜਿਹੜਾ ਲਾਸਟ ਰਾਉਂਡ ਹੈ,
ਮਿਲਿਆ ਫਸਟ ਪ੍ਰਾਈਜ਼ ਆਪਾਂ ਨੂੰ ਵੀਰੇ। ਕਾਹਦੇ ਚ ਮਿਲਿਆ ਫਸਟ ਪ੍ਰਾਈਜ਼?
ਦੋ ਦੰਦ ਬਾਈ, ਬਰਬਰੀ।
ਅੱਛਾ, ਬਰਬਰੀ ਦੇ ਵਿੱਚ ਫਸਟ ਪ੍ਰਾਈਜ਼ ਮਿਲਿਆ। ਆ ਦਿਖਾਇਓ ਤੁਹਾਡਾ।
ਆ ਮੈਨੂੰ ਫੜਾ ਦੇ, ਮੈਂ ਕਾਰ 'ਚ ਹੀ ਰੱਖ ਲਿਆ।
ਹਾਂ ਬਾਈ, ਹੁਣਾਂ ਨੂੰ ਸਰਟੀਫਿਕੇਟ ਮਿਲਿਆ।
ਆ ਵੀ ਲੈ ਝੋਲਾ। ਆ ਸੀਲ ਜੀ ਦੇ ਦੇ ਮੈਨੂੰ ਉਰੇ।
ਇਹਦੇ ਵਿੱਚ ਐਂਟਰੀ ਉਂਟਰੀ ਕਿਵੇਂ ਹੁੰਦੀ ਹੈ ਜੀ?
ਐਂਟਰੀ ਯਾਰ 500 ਰੁਪਏ ਐਂਟਰੀ ਫੀਸ ਹੈ ਦੀ।
ਅੱਛਾ ਜੀ, 500 ਰੁਪਏ ਐਂਟਰੀ ਫੀਸ ਆ। ਤੇ ਪਹਿਲੋਂ ਰਜਿਸਟ੍ਰੇਸ਼ਨ ਕਰਾਉਣਾ ਪੈਂਦਾ ਜਾਂ ਕਿਵੇਂ?
ਨਾ, ਕੁਛ ਨਹੀਂ, ਕੱਲੀ ਐਂਟਰੀ ਕਰਾਉਣੀ ਪੈਂਦੀ।
ਅੱਛਾ ਜੀ, ਕੋਈ ਕੱਲੀ ਐਂਟਰੀ ਕਰਾਉਣੀ ਪੈਂਦੀ ਹੈ। ਬਾਈ ਹੁਣਾਂ ਨੂੰ ਫਸਟ ਪ੍ਰਾਈਜ਼ ਮਿਲਿਆ। ਅੱਛਾ, ਮੌਕੇ ਤੇ ਕਰਾ ਸਕਦੇ ਹਾਂ ਆਪਾਂ ਆਣ ਕੇ, ਜਾਂ ਸਵੇਰੇ ਸਵੇਰੇ ਕਰਾਉਣੀ ਪੈਂਦੀ ਐਂਟਰੀ?
ਹਾਂ, ਸੁਬਹ ਜਿਵੇਂ 8 ਤੋਂ 9।
ਅੱਛਾ, ਫੋਨ ਤੇ WhatsApp ਤੇ ਕਰਵਾ ਸਕਦੇ ਐਂਟਰੀ, ਤੇ ਮੌਕੇ ਤੇ ਵੀ ਹੋ ਜਾਂਦੀ ਐਂਟਰੀ। ਤੇ ਜਿੰਨਾ ਵੀ ਵੀਰ ਭਰਾਵਾਂ ਕੋਲ ਵਧੀਆ ਪਸ਼ੂ ਆ, ਉਹ ਲੈ ਕੇ ਆਓ ਮੇਲੇ ਤੇ। ਤੇ ਹੈਲੋ ਜੀ,
2 ਮਿੰਟਾਂ ਤੋਂ ਬਾਅਦ ਨਹੀਂ ਮਿਲਣੀ।
ਇਹ ਕਿਹੜੀ ਨਸਲ ਹੈ ਵੀਰੇ? ਅੱਛਾ, ਬਰਬਰੀ ਨਸਲ।
2 ਮਿੰਟਾਂ ਦੇ ਅੰਦਰ ਅੰਦਰ 6 ਤੋਂ 8 ਬਰਬਰੀ ਬੱਕਰੀ ਆਪਣੀ ਆਪਣੀ ਪੋਜੀਸ਼ਨ ਲੈ ਲਵੇ।
ਇਹਦੇ ਕੱਦ ਕੁੱਦ ਕਿੱਡਾ ਕੁ ਰਹਿੰਦਾ ਵਾ? ਅੱਛਾ, ਇੰਨਾ ਹੀ ਕੱਦ ਰਹਿੰਦਾ ਵਾ।
ਟੋਕਨ ਸਭ ਨੂੰ ਮਿਲ ਚੁੱਕੇ ਆ, ਟੋਕਨ ਮਿਲ ਚੁੱਕੇ ਆ ਵੀਰ ਜੀ।
ਤੇ ਕਿੰਨੇ ਬੱਚੇ ਦਿੰਦੀਆਂ?
ਹਾਂਜੀ, ਟੋਕਨ ਮਿਲ ਚੁੱਕੇ ਆ ਬ੍ਰਦਰ, ਟੋਕਨ ਮਿਲ ਹੋ ਜਾਓ ਮੇਰਾ ਭਰਾ, ਥੋੜਾ ਥੋੜਾ ਇਹਨੂੰ ਹੋ ਜਾਓ ਭਾਈ, ਸਟਾਪ ਕਰ ਲਓ।
2 3 ਜੀ। ਦੁੱਧ ਕੱਢਣ ਵਾਲੀਆਂ ਮਸ਼ੀਨਾਂ, ਤੇ ਆ ਬਾਈ ਤੋਂ ਪੁੱਛਦੇ ਆ ਇਹਨਾਂ ਬਾਰੇ ਥੋੜਾ ਜਿਹਾ।
ਥੋੜਾ ਥੋੜਾ ਦੂਰੀ ਰੱਖਣੀ ਹੈ, ਪਤਾ ਲੱਗੇ ਜਿੱਥੋਂ ਬੱਕਰੀ ਚਲਾਉਣੀ ਹੈ ਉੱਥੇ ਹੀ ਬੱਕਰੀ ਵਾਪਸ ਲਿਆਉਣੀ ਹੈ।
ਆ ਮਸ਼ੀਨਾਂ ਹੈਗੀਆਂ ਵਾ
ਵੀਰੇ ਥੋੜਾ ਇੱਧਰ ਲਿਓ, ਐ ਲਿਓ ਨਾਲ ਕੋਈ
ਇਹਨਾਂ ਦਾ, ਮਸ਼ੀਨ ਦਾ।
ਮਿਲਕਿੰਗ ਮਸ਼ੀਨ ਵੀਰੇ ਜਿਹੜੀ ਬੈਨਸਨ ਦੀ, ਉਹ 45,000 ਦੀ ਹੈ ਜੀ,
ਬਸ ਇੱਥੇ ਨਾਲ ਰੱਖੋ, ਨਾਲ ਹੀ ਇੱਧਰ।
ਅੱਛਾ ਜੀ, ਜਿਹੜੀ ਆਹ ਵਾ ਇਹ 45,000 ਦੀ।
ਬਾਈ ਜੀ 14 ਬੱਕਰੀਆਂ,
ਅੱਛਾ ਜੀ, ਤਾਂ ਆਹ?
14 ਬੱਕਰੀਆਂ ਆਪਣੇ 6 ਤੋਂ 8 ਦੰਦ ਹੈ, ਇਹਨਾਂ ਦੇ ਮੁਕਾਬਲੇ ਕੀਤੇ ਜਾਣੇ ਬਾਈ, ਬਹੁਤ ਵਧਾਈਆਂ ਤੁਹਾਨੂੰ।
ਅੱਛਾ ਜੀ, ਆਹ ਬਾਲਟੀਆਂ। ਠੀਕ ਹੈ ਜੀ। ਇੱਧਰ ਸਾਰੇ ਆ ਪਸ਼ੂਆਂ ਵਾਸਤੇ ਜਿੰਨੀਆਂ ਵੀ ਚੀਜ਼ਾਂ ਵਾ, ਤੇ ਆ ਡੌਗਸ ਵਾਸਤੇ ਜਿਹੜੀਆਂ।
ਲਓ ਜੀ ਬੱਕਰੀਆਂ ਜਿਹੜੀਆਂ ਆਪਣੀ
ਇਹ ਵੀਰੇ ਮਤਲਬ ਕਿ ਮੈਡੀਸਿਨ ਹੈ ਜਾਂ ਇਹ ਕੋਈ ਮਤਲਬ ਕਿ ਉਹਨਾਂ ਨੂੰ ਮੈਡੀਸਿਨ ਹੈ ਸਰ?
ਉਹ ਜਲਦੀ ਦੇ ਨਾਲ ਸਟਾਰਟ ਕੀਤਾ ਜਾਣਾ ਹੈ। 6 ਤੋਂ 8 ਦੰਦ ਬਰਬਰੀ ਬੱਕਰੀ ਦਾ ਮੁਕਾਬਲਾ।
ਅੱਛਾ ਜੀ,
ਬੱਕਰੇ ਕਿਰਪਾ ਕਰਕੇ ਬਾਹਰ ਲੈ ਜਾਓ, ਬੱਕਰੇ ਆਪਣੇ ਆਪਣੇ ਬਾਹਰ ਲੈ ਜਾਓ।
welcome. ਅੱਛਾ, ਆਲ ਪ੍ਰੋਡਕਟ ਆ ਸਾਰੇ, ਨਿਊਟ੍ਰੀਸ਼ਨ ਵਾਲੇ ਵੀ ਤੇ ਦੂਸਰੇ ਵੀ।
ਅੱਛਾ
थेरेपी के लिए सब कुछ।
ਅੱਛਾ ਜੀ, ਇਹ ਮਤਲਬ ਕਿ ਸਾਰੇ ਐਨੀਮਲਸ ਦਾ ਮਿਲਦਾ ਜਾਂ ਡੌਗ ਦਾ ਹੀ ਆ ਇਕੱਲਾ?
डॉग ਦਾ ਹੈ, ਗਾय ਭੈਂਸ ਦਾ ਹੈ, सब।
ਅੱਛਾ, ਗਾਂ। ਅੱਛਾ, ਸਾਰਿਆਂ ਦਾ, ਸਾਰੇ ਪਸ਼ੂਆਂ ਦਾ। ਇੱਧਰ ਹੈਗੀਆਂ ਜੀ ਮਸ਼ੀਨਾਂ।
8 ਨੇ ਵੀਰੇ, ਆ ਦੋਨੇ 8, 7 ਆ 9।
ਤੇ ਆ ਵੀਰੇ ਆਪਾਂ ਕਿੱਥੋਂ ਆਏ ਜੀ?
ਆਪਾਂ ਵੀਰੇ ਜਖੀਪਲ ਤੋਂ।
ਜਖੇਪਲ ਤੋਂ। ਇਹ ਪੰਜਾਬ ਚ ਆ?
ਹਾਂਜੀ, ਸੰਗਰੂਰ ਜ਼ਿਲ੍ਹਾ।
ਅੱਛਾ ਜੀ, ਸੰਗਰੂਰ ਜ਼ਿਲ੍ਹੇ ਤੋਂ। ਅੱਛਾ ਜੀ, ਤੇ ਉੱਥੇ ਫੈਕਟਰੀ ਆ ਆਪਣੀ ਆ?
ਹਾਂਜੀ ਵੀਰੇ, ਕੰਪਨੀ।
ਅੱਛਾ, ਕੰਪਨੀ ਆ।
ਆਪਣਾ ਮਾਡਲ ਲੋਡਰ ਜ਼ਿਆਦਾਤਰ ਉਹ ਮਸ਼ਹੂਰ ਆਪਣਾ।
ਅੱਛਾ ਜੀ, ਆਹ ਆਪਣਾ
ਹਾਂਜੀ, ਮਿੱਟੀ ਵਾਲੀ ਮਸ਼ੀਨ।
ਇਹ ਮਿੱਟੀ ਵਾਲੀ ਮਸ਼ੀਨ ਹੈ ਜਿਹੜੀ ਇੱਟਾਂ ਬਣਾਉਂਦੀ ਹੈ ਜਾਂ?
ਨਾ, ਇਹ ਵੀਰੇ ਮਿੱਟੀ ਚੱਕਦੀ ਹੈ ਜ਼ਮੀਨ 'ਚ।
ਅੱਛਾ, ਮਿੱਟੀ ਚੱਕਦੀ ਜ਼ਮੀਨ ਚੋਂ, ਮਿੱਟੀ ਚੱਕਣ ਵਾਲੀ ਮਸ਼ੀਨ। ਆਹ ਤੂੜੀ ਵਾਲੀ ਹੈ ਇੱਧਰ, ਆਹ ਰੋਟਾਵੇਟਰ।
ਆਹ ਤੂੜੀ ਵਾਲੀ ਆ ਗਈ। ਇਹ ਰੋਟਾਵੇਟਰ 9 ਫੁੱਟਾ ਵੀਰੇ, ਤੇ ਆਹ 8 ਫੁੱਟਾ, ਆ ਵੀ 8 ਫੁੱਟਾ, ਤੇ ਆਹ 7 ਫੁੱਟਾ ਵੀਰੇ।
ਅੱਛਾ ਜੀ, ਅੱਛਾ ਜੀ,
ਕਰ ਦਨੇ ਵੀਰ ਜੀ।
ਹਾਂ।
ਤੇ ਉਹ ਲੇਬਰ ਆਈ ਆਪਣੀ, ਇਹ ਵੀ 7 ਫੁੱਟਾ ਜੀ।
ਤੇ ਆਹ ਅੱਛਾ, ਲੇਵਲ 7 ਫੁੱਟ। ਆਹ ਹੈਗੇ ਜੀ ਪਾਣੀ ਵਾਲੇ ਪੰਪ, ਵੱਡੇ ਪਾਣੀ ਵਾਲੇ ਇੰਜਣ। ਤੇ ਆਹ ਦੇਖੋ, ਆਹ ਇੱਧਰ ਹੈਗੀਆਂ ਪਾਣੀ ਵਾਲੀਆਂ ਮੋਟਰਾਂ। ਤੇ ਆਹ ਤੁਹਾਨੂੰ ਦਿਖਾਉਣੇ ਆ ਅਸੀਂ ਪਾਣੀ ਵਾਲੀਆਂ। ਆਹ ਇੰਜਣ ਆ ਟਰੈਕਟਰ ਦਾ। ਤੇ ਆਹ 15 HP horse power ਦੀ ਆ, ਆਹ 10 ਹਾਰਸ ਪਾਵਰ ਦੀ ਆ, ਇਹ ਹੈਗੀ ਆ 5 ਹਾਰਸ ਪਾਵਰ ਦੀ, ਆਹ 3 ਹਾਰਸ ਪਾਵਰ ਦੀ ਮੋਟਰ।
ਆਹ ਕਾਲੂ ਵਾਲੇ ਦੀ ਹੈ ਜੀ।
ਅੱਛਾ, ਇਹ ਕਾਲੂ ਵਾਲੇ ਦੀ, ਕਾਲੂ ਵਾਲੀ ਫੈਕਟਰੀ ਹੈ।
ਹਾਂਜੀ।
ਅੱਛਾ ਜੀ, ਤੇ ਮੋਟਰਾਂ, ਇੰਜਣ ਸਾਰਾ ਕੁਝ ਤੁਸੀਂ ਬਣਾਉਂਦੇ ਆ ਆਪ ਹੀ?
ਹਾਂਜੀ, ਮੋਟਰਾਂ ਦਾ ਪੰਪ ਸੈੱਟ ਅੱਗੋਂ ਆ ਬਣਾਉਂਦੇ ਆ ਜੀ।
ਅੱਛਾ, ਪੰਪ ਸੈੱਟ ਬਣਾਉਂਦੇ ਆ। ਤੇ ਆਹ ਟਰੈਕਟਰ ਤੇ ਫਿੱਟ ਕੀਤੀ ਜਾਂ ਕਿਵੇਂ ਆ?
ਹਾਂਜੀ, ਆਸ਼ਾ ਟਰੈਕਟਰ ਤੇ ਆ।
ਅੱਛਾ ਜੀ, ਆਸ਼ਾ ਟਰੈਕਟਰ ਆ ਬਣਾਇਆ ਜਗਾੜ, ਨਾਲ ਹੀ ਆ ਸਾਰਾ ਕੁਝ। ਹੈਗੇ ਜੀ ਸਪਰੇਅ ਵਾਲੇ ਡਰਮ ਤੇ ਆਹ ਸਪਰੇਅ ਵਾਲੀਆਂ ਮਸ਼ੀਨਾਂ ਵਾ, ਟਰੈਕਟਰਾਂ ਤੇ ਫਿੱਟ ਕੀਤੀਆਂ ਵਾ। ਇੱਧਰ ਆਪਾਂ ਬਾਈ ਨਾਲ ਥੋੜ੍ਹੀ ਜਿਹੀ ਗੱਲ ਕਰਾਂਗੇ। ਇਹ ਜਿਹੜੀਆਂ ਮਸ਼ੀਨਾਂ ਇਹ ਕਿੱਥੋਂ ਆ ਜੀ? ਸਤਿ ਸ੍ਰੀ ਅਕਾਲ ਵੀਰੇ, ਇਹ ਆਪਣੇ ਕਿੱਥੋਂ ਆ ਜੀ?
ਸੰਗਰੀਆ ਮੰਡੀ।
ਸੰਗਰੀਆਂ ਮੰਡੀ ਤੋਂ ਆ। ਤੇ ਉੱਥੇ ਆਪ ਬਣਾਉਂਦੇ ਤੁਸੀਂ ਇਹ ਸਾਰਾ ਕੁਛ? ਅੱਛਾ ਜੀ, ਤੇ ਇਹ ਕਿੰਨੇ ਕੁ ਦੀ ਪੈ ਜਾਂਦੀ ਇੱਕ ਮਸ਼ੀਨ ਆਪਾਂ ਨੂੰ?
4 ਲੱਖ ਤੋਂ ਲੈ ਕੇ 6.5 ਲੱਖ ਵਾਲਾ, 8 ਲੱਖ ਵਾਲਾ, 11 ਲੱਖ ਤੇ ਮਾਡਲ ਹੈਗਾ।
ਹਾਂਜੀ, ਅੱਛਾ, 11 ਲੱਖ ਤਾਈਂ ਮਾਡਲ ਆ। ਤੇ ਮਤਲਬ ਕਿ ਪ੍ਰਾਈਜ਼ ਕਿਵੇਂ ਵੱਧਦਾ ਰਹਿੰਦਾ ਇਹਨਾਂ ਚੀਜ਼ਾਂ?
ਅੱਡੋ ਅੱਡ ਹੈ, ਸਾਈਜ਼ ਅੱਡੋ ਅੱਡ ਹੈ, ਮਾਡਲ ਅੱਡੋ ਅੱਡ ਹੈ।
ਅੱਛਾ ਅੱਛਾ ਜੀ, ਟਰੈਕਟਰਾਂ ਦੇ ਹਿਸਾਬ ਨਾਲ ਵੀ ਇਹ?
ਟੈਂਕ ਦੇ ਹਿਸਾਬ ਨਾਲ ਵੀ ਹੈ, ਸਾਈਜ਼ ਦੇ ਉਚਾਈ ਦੇ ਹਿਸਾਬ ਨਾਲ ਵੀ ਹੈ, ਬੂਮ ਦਾ ਵੀ ਫਰਕ ਹੈ, ਪੰਪ ਦਾ ਵੀ ਫਰਕ ਹੈ, ਸਾਰੇ ਫਰਕ ਹੈ।
ਅੱਛਾ ਅੱਛਾ ਜੀ,
4x4 ਵੀ ਮਿਲ ਜਾਂਦਾ ਆਪਣੇ ਕੋਲ।
ਅੱਛਾ ਅੱਛਾ ਜੀ, ਇਹ ਸੰਗਰੀਆ ਮੰਡੀ ਤੋਂ?
ਸੰਗਰੀਆ ਮੰਡੀ, ਹਨੂੰਮਾਨਗੜ੍ਹ ਰੋਡ ਤੇ, ਅਮਨ ਐਗਰੋ ਤੋਂ।
ਅੱਛਾ, ਹਨੂੰਮਾਨਗੜ੍ਹ ਰੋਡ ਤੇ ਆ ਬਾਈ ਉਹਨਾਂ ਨੇ। ਇੱਧਰ ਦੇਖੋ ਜੀ, ਤੇ ਆਪਣੀ ਕੰਪਨੀ ਦਾ ਕੀ ਨਾਮ ਹੈ ਜੀ?
ਅਮਨ ਐਗਰੋਟੈਕ।
Aman Agrotech Sangri.
Aman agro tech Sangaria. ਆ ਬਾਈ ਹੁਣਾਂ ਦਾ ਕਾਰਡ ਆ। YouTube channel ਵੀ ਹੈ ਤੁਹਾਡਾ ਜੀ? ਅੱਛਾ ਜੀ, ਕੀ ਨਾਮ ਤੋਂ ਆ ਜੀ ਤੁਹਾਡਾ YouTube channel?
Aman Agrotech ਦੇ ਨਾਮ ਤੋਂ YouTube।
ਅਮਨ ਐਗਰੋਟੈਕ। ਅੱਛਾ, ਠੀਕ ਹੈ ਜੀ। ਤੇ ਬਾਈਆਂ ਨੂੰ ਜ਼ਰੂਰ ਸ਼ੇਅਰ ਕਰੋ, ਕਮੈਂਟ ਕਰੋ। ਛੋਟੇ ਫਵਾਰੇ ਜਾਂ ਕਟਰ ਜਿਹੜੇ ਚਾਹੀਦੇ ਆ, ਉਹ ਵੀ ਇੱਥੇ ਆਏ ਆ। ਤੇ ਆ ਇੱਧਰ ਢੋਲਕੀਆਂ, ਪੰਪ ਵਾਲੀਆਂ ਢੋਲਕੀਆਂ। ਤੇ ਇੱਧਰ ਸਤਿ ਸ੍ਰੀ ਅਕਾਲ ਬਾਈ ਜੀ।
ਉਹਨੂੰ
चोरी एक से कर रहे हैं तो पाप एक का लग गया, पुण्य कईयों में जाएगा।
ओए राजेश और वो किधर गए?
ਮਿਲਣੇ ਕਿਤੇ ਗਏ ਹੈ।
गोलू ले भाई के साथ वीडियो बना।
ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਹੜੀ ਮਸ਼ੀਨ ਹੈ ਜੀ ਇਹ?
ਇਹ ਪੈਟਰੋਲ ਡੀਜ਼ਲ ਵਾਲੀ ਮਸ਼ੀਨਾਂ ਹੈ ਤੇ ਵਿਦ ਮੀਟਰ ਹੈ ਆ ਦੇ ਆ।
ਅੱਛਾ ਜੀ, ਅੱਛਾ ਜੀ। ਮਤਲਬ ਕਿ ਛੋਟਾ ਜਿਹੜਾ ਪੰਪ ਲਾਉਣਾ ਤੁਸੀਂ ਉਹਦੇ ਵਾਸਤੇ।
ਹਾਂਜੀ ਹਾਂਜੀ।
ਸਹੀ। ਇਹ ਕਿੰਨੇ ਕੁ ਦੀ ਮਸ਼ੀਨ ਪੈ ਜਾਂਦੀ ਆਪਾਂ ਨੂੰ?
ਆ 10,000 ਦੀ ਮਸ਼ੀਨ ਹੈ ਭਈਆ।
ਅੱਛਾ, 10,000 ਦੀ ਮਸ਼ੀਨ ਹੈ। ਜੇ ਤੁਸੀਂ ਘਰੇ ਕੋਈ ਪ੍ਰੋਜੈਕਟ ਲਾਉਣਾ ਵਾ ਡੀਜ਼ਲ ਵਾਲਾ ਜਾਂ ਪੈਟਰੋਲ ਵਾਲਾ, ਕੋਈ ਵੀ ਲਾ ਸਕਦੇ ਆ।
ਹਾਂਜੀ ਹਾਂਜੀ, ਡੀਜ਼ਲ ਤੇ ਹੈ ਭਈਆ, ਪੈਟਰੋਲ ਨਹੀਂ।
ਠੀਕ। ਅੱਛਾ, ਇਹ ਇਕੱਲੀ ਡੀਜ਼ਲ ਤੇ ਹੀ ਆ, ਪੈਟਰੋਲ ਵਾਲੀ ਨਹੀਂ ਹੈ।
ਹਾਂਜੀ।
ਆਹ ਜਿਹੜੀ ਮਸ਼ੀਨ ਹੈ,
ਆ ਵੈਕਿਊਮ ਕਲੀਨਰ ਹੈ ਭਈਆ, ਹਵਾ ਵੀ ਹੈ ਤੇ ਵੈਕਿਊਮ ਕਲੀਨਰ ਵੀ ਹੈ।
ਇਹ ਹੈਗਾ ਵੈਕਿਊਮ ਕਲੀਨ। ਅੱਛਾ ਜੀ,
ਬਾਹਰ ਹਵਾ ਵੀ ਮਾਰੂਗਾ ਤੇ ਵੈਕਿਊਮ ਕਲੀਨਰ ਵੀ ਹੈ।
ਅੱਛਾ
चाचा, गाड़ी धोने का पंप है,
ਹਾਂਜੀ, ਕਾਰ ਵਾਸ਼ਰ।
कितने का अप्रोक्सीमेट?
ਅੱਛਾ ਜੀ। ਆਹ ਹੈਗਾ ਕਾਰ ਵਾਸ਼ਰ।
ਹਾਂਜੀ, ਕਾਰ ਵਾਸ਼ਰ।
ਕਾਰ ਨੂੰ ਧੋਣ ਵਾਸਤੇ ਜਿਹੜਾ ਪੰਪ ਜਿਹੜਾ ਚਾਹੀਦਾ, ਉਹ ਹੈਗਾ ਕਾਰ ਵਾਸ਼ਰ। ਕਿੰਨੇ ਕੁ ਦਾ ਇਹ ਪੈ ਜਾਂਦਾ ਜੀ ਆਪਾਂ ਨੂੰ?
ਆ ਤਾਂ ਜੀ 4600 ਦਾ ਹੈ ਤੇ ਆ 4200 ਦਾ ਹੈ।
46। ਅੱਛਾ ਅੱਛਾ ਜੀ। ਤੇ ਉਹ ਅਗਲਾ ਦੱਸ ਦਿਓ।
ਆ ਪੋਰਟੇਬਲ ਹੈ ਭਈਆ।
ਅੱਛਾ ਜੀ, ਮਤਲਬ ਕਿ ਜੇ ਅੱਗੇ ਦੀ ਅੱਗੇ ਆਪਾਂ ਪਹੁੰਚਾਉਣਾ ਵਾ।
ਹਾਂਜੀ।
ਠੀਕ ਹੈ ਜੀ, ਪਾਣੀ ਨੂੰ।
ਆ ਰੇ ਛਿੱਟਣ ਵਾਲੀ ਹੈ ਭਈਆ।
ਅੱਛਾ ਜੀ।
ਹਾਂਜੀ।
ਤੇ ਆਹ?
ਆ ਵੀ ਰੇ, ਆ ਰੇ ਵਾਲਾ ਮਸ਼ੀਨ ਹੈ।
ਅੱਛਾ, ਆਹ ਰੇ ਸਿੱਟਣ ਵਾਸਤੇ ਜਿਹੜੀ ਮਸ਼ੀਨ ਆ ਉਹ ਆ।
ਹਾਂਜੀ, ਪੈਟਰੋਲ ਤੇ ਹੈ।
ਮਤਲਬ ਇਹ ਖਾਦ, DAP ਸਾਰਾ ਕੁਝ ਹੀ ਸਿੱਟ ਸਕਦੇ।
ਹਾਂਜੀ
ਅੱਛਾ ਜੀ, ਖਾਦ, DAP ਜਿਹੜੀ ਕੁਝ ਵੀ ਸਿੱਟਣਾ ਵਾ। ਠੀਕ ਹੈ ਜੀ। ਅੱਗੇ ਆਹ ਪੰਪ?
ਹਾਂਜੀ, ਆ ਪੋਰਟੇਬਲ ਹੈ ਪੈਟਰੋਲ ਵਾਲਾ।
ਅੱਛਾ, ਪੈਟਰੋਲ ਵਾਲਾ।
ਅੱਗੇ 100 ਫੁੱਟ ਪਾਈਪ ਚਲਾਉਂਦਾ ਆ।
ਅੱਛਾ, 100 ਫੁੱਟ ਅੱਗੇ ਪੈਪ ਚਲਾਉਂਦਾ ਵਾ।
ਹਾਂਜੀ।
ਠੀਕ ਹੈ ਜੀ। ਤੇ ਆਹ ਜਿਹੜਾ?
ਆ ਜਿਹੜਾ ਹੈ ਸਰ ਜੀ, ਉਹ ਮਤਲਬ ਡਿਜ਼ਾਈਨ ਕਰਨਾ ਹੈ ਕੋਈ ਬਾਗ ਤੇ ਹੈ ਕੋਈ ਉਵੇਂ।
ਅੱਛਾ ਜੀ, ਅੱਛਾ ਜੀ, ਉਹਨਾਂ ਬਾਗ ਦੀ ਕਟਾਈ ਵਾਸਤੇ ਜਿਹੜਾ ਹੈਗਾ।
ਹਾਂਜੀ।
ਤੇ ਆ?
ਆ ਚੈਂਸ ਹੈ ਲੱਕੜ ਵੱਢਣ ਵਾਲਾ।
ਅੱਛਾ ਜੀ, ਲੱਕੜ ਵੱਢਣ ਵਾਸਤੇ। ਅੱਛਾ, ਭੁੱਲ ਗਏ। ਇਹ ਜਿਹੜੀ ਗੇਮ ਮਸ਼ੀਨ ਹੈ ਜੀ?
ਆ ਹੈ ਭਈਆ, ਜ਼ਮੀਨ 'ਤੇ ਜਿਵੇਂ ਕੋਈ।
ਹੋਲ ਕਰਨਾ ਵਾ ਜਾਂ ਖੱਡਾ ਪੱਟਣ ਵਾਸਤੇ ਮਸ਼ੀਨ ਹੈ ਜਿਹੜੀ।
ਹਾਂਜੀ, ਹੋਲ ਕਰਨਾ।
ਇਹ ਆ ਜਿਹੜੀਆਂ ਜੀ ਆਹ?
ਆ ਪੈਟਰੋਲ ਵਾਲੀ ਮਸ਼ੀਨ ਹੈ ਭਈਆ।
ਅੱਛਾ ਜੀ।
ਹਾਂਜੀ।
ਇਹ ਪੈਟਰੋਲ ਵਾਲੀ ਮਸ਼ੀਨ ਹੈ?
ਹਾਂਜੀ।
ਠੀਕ ਹੈ ਜੀ। ਇਹ ਮਤਲਬ ਕਿ ਸਪਰੇਅ ਕਰਨ ਵਾਸਤੇ ਜਾਂ ਕਾਹਦੇ ਵਾਸਤੇ ਜੀ?
ਸਪਰੇਅ ਕਰਨ ਵਾਸਤੇ ਭਈਆ।
ਅੱਛਾ।
ਤੇ 80 ml oil ਪੈਂਦਾ ਹੈ।
ਅੱਛਾ।
750 ml ਦੀ ਟੈਂਕੀ ਹੈ, 25 ਢੋਲਕੀ ਕਰਾਂਦੀ ਹੈ।
ਅੱਛਾ, 25 ਢੋਲਕੀਆਂ ਕਰਾ ਦਿੰਦੀ ਹੈ ਇੱਕ ਵਾਰੀ।
ਹਾਂਜੀ।
ਮਤਲਬ ਕਿ ਪੈਟਰੋਲ ਕਿੰਨਾ ਖਰਚਾ ਇਹਦਾ ਪੈ ਜਾਂਦਾ?
ਆ ਇਹ 750, 25 ਪਲੱਸ ਢੋਲਕੀਆਂ ਕਰਾਊਗੀ।
ਮਤਲਬ ਕਿੰਨਾ ਪੈਟਰੋਲ ਪੈਂਦਾ ਇਹਦੇ 'ਚ? ਠੀਕ ਹੈ।
7.5। ਆ ਭਈਆ ਸਾਈਡ ਵਾਲੇ ਦਾ ਹੈ, ਇਹਨੂੰ ਨਾ।
ਆਹ ਜਿਹੜੀਆਂ ਮਸ਼ੀਨਾਂ, ਇਹਨਾਂ ਬਾਰੇ ਥੋੜ੍ਹਾ ਜਿਹਾ ਦੱਸੋ ਜੀ ਸਾਨੂੰ।
ਹਾਂਜੀ।
ਆਹ ਮਸ਼ੀਨ ਕਾਹਦੀ ਹੈ ਜੀ?
ਆ ਬਿਜਾਈ ਕਰਨ ਵਾਲੀ ਮਸ਼ੀਨ ਹੈ ਭਈਆ, ਛੋਟਾ ਛੋਟਾ ਬੀਜ ਲਗਾਏਗਾ।
ਅੱਛਾ ਜੀ।
ਹਾਂਜੀ।
ਇਹ ਮਤਲਬ ਕਿ ਬਾਗ ਬੂਗ ਜਿਵੇਂ ਗੁਲਾਬ ਗਲੂਬ ਫੁੱਲ ਫੁੱਲ ਲਾਉਣ ਵਾਸਤੇ ਮਸ਼ੀਨ।
ਹਾਂਜੀ ਹਾਂਜੀ ਹਾਂਜੀ।
ਅੱਛਾ। ਤੇ ਆਹ ਵੀ ਮਸ਼ੀਨ ਇਹ ਵੀ?
ਹਾਂਜੀ।
ਨੇ ਸਭ ਨੂੰ ਛੋਟਾ ਬੀਜ ਇਹ ਲਾਊਗੀ।
ਅੱਛਾ ਜੀ।
ਕਿਸੇ ਮੋਰਿੰਡੇ ਦਾ ਹੋ ਗਿਆ, ਰੰਡੀ ਦਾ ਹੋ ਗਿਆ, ਖਗੜੀ ਦਾ ਹੋ ਗਿਆ ਤੇ ਖੀਰੇ ਦਾ ਹੋ ਗਿਆ, ਇਹ ਬੀਜ ਲਾ ਦੂਗੀ।
ਹਾਂਜੀ। ਅੱਛਾ। ਅੱਛਾ। ਹਾਂਜੀ। ਅੱਛਾ ਜੀ, ਮਤਲਬ ਕਿ ਜੇ ਤੁਸੀਂ ਕੋਈ ਵੀ ਵੱਲਾਂ ਵੁੱਲਾਂ ਬੀਜਣੀਆਂ ਵਾ ਤੇ ਆਹ ਮਸ਼ੀਨਾਂ ਹੈਗੀਆਂ ਇਹਨਾਂ ਦਾ।
ਹਾਂ ਹਾਂ। ਤੇ
ਤਾਂ ਆਹ ਜਿਹੜੀ ਮਸ਼ੀਨ ਆ ਆਹ?
ਆ ਜਾਏ।
ਅੱਛਾ, ਭਿੰਡੀ ਤੋਂ ਵੱਡਾ ਬੀਜ ਹੈ ਜਿਹੜਾ ਉਹ ਬੀਜਣ ਵਾਸਤੇ।
ਹਾਂ, ਮੱਕੀ ਤਾਂ ਇਹਦੇ ਨਾਲ ਸਭ ਨਾਲ ਬੈਸਟ ਲੱਗੀ ਜਾਂਦੀ ਹੈ ਮੱਕੀ।
ਤੇ ਆਹ ਮੱਕੀ ਬੀਜਣ ਵਾਸਤੇ ਸਭ ਤੋਂ ਬੈਸਟ ਮਸ਼ੀਨ ਹੈ ਇਹ।
ਸਿੰਗਲ ਸਿੰਗਲ ਬੀਜ ਸੱਟੂਗੀ।
ਅੱਛਾ ਜੀ।
ਦੋ ਮੋਰੇ ਹੈਗੇ, ਇੱਕ ਬੰਦ ਹੀ ਕਰ ਸਕਦੇ ਹੋ ਬਈ, ਇੱਕ ਛੱਡ ਕੇ ਬਈ ਆਪਾਂ ਇੰਨੀ ਦੂਰ ਲਾਣੇ ਆ, ਉਹ ਸਟੈਪ ਹੀ ਆ ਜਾਊ ਤੁਹਾਨੂੰ।
ਅੱਛਾ। ਹਾਂ, ਇਹਦੇ ਨਾਲ ਆਪਾਂ ਡਿਸਟੈਂਸ ਮੇਨਟੇਨ ਵੀ ਕਰ ਸਕਦੇ ਹਾਂ ਵੀ ਇੰਨੀ ਡਿਸਟੈਂਸ ਤੇ ਬੀਜ ਲੱਗਣਾ ਚਾਹੀਦਾ, ਉਹਦੇ ਵਾਸਤੇ ਸਾਰਾ ਇਹ ਵਧੀਆ ਜੀ।
ਤੁਹਾਨੂੰ ਕਣਕ ਵੱਢਣ ਨੂੰ
ਆਹ ਜਿਹੜੀ ਮਸ਼ੀਨ ਹੈਗੀ ਹੈ ਜਿਹੜੀ ਦੇਖ ਰਹੇ ਹੋ, ਇਹ ਹੈਗੀ ਆ ਪੱਠੇ ਵੱਢਣ ਵਾਸਤੇ, ਕਣਕ ਵੱਢਣ ਵਾਸਤੇ, ਹਰਾ ਵੱਢਣ ਵਾਸਤੇ ਇਹ ਮਸ਼ੀਨ ਹੈ। ਇਹਦੇ ਨਾਲ
ਇਹਨੂੰ ਕੱਚਾ ਖਾਲਾ ਹੀ ਸਵਾਰਿਆ ਜਾਂਦਾ ਹੈ ਕਿ ਨਾਲੇ ਅੱਕ ਉੱਕ ਹੀ ਕੱਟਿਆ ਜਾਂਦਾ ਹੈ ਤੇ ਨਾਲੇ ਇਹਦੇ ਨਾਲ ਉਹ ਗੋਡੀ ਹੋ ਜਾਊਗੀ।
ਅੱਛਾ ਜੀ, ਗੋਡੀ ਵੀ ਕਰ ਸਕਦੇ ਆ।
ਚਾਰ ਬਲੇਡ ਮਿਲਣਗੇ, ਠੀਕ ਹੈ।
ਠੀਕ। ਇਹ ਜਿਹੜੀਆਂ ਕਟਰ ਆਏ, ਕਿਹੜੇ ਕਿਹੜੇ ਕੰਮ ਆਉਂਦੇ ਆ ਕਟਰ?
ਇਹ ਕਿੰਨੂ ਕਟਰ ਦੇ ਕਿਸੇ ਇੰਨੇ 1 ਇੰਚੀ ਤੱਕ ਡਾਲੀ ਕੱਟ ਸਕਦੇ ਹੋ ਇਹਦੇ ਨਾਲ ਮਾਨ
ਅੱਛਾ। ਅੱਛਾ ਜੀ, 1 ਇੰਚੀ ਦੀ ਡਾਲੀ ਇਹ ਵਧੀਆ ਤਰੀਕੇ ਨਾਲ ਕੱਟਦੀ ਹੈ। ਤੇ ਇਹਨਾਂ ਦੀ ਅਲੱਗ-ਅਲੱਗ ਕੁਆਲਿਟੀ, ਕੀ ਕੀ ਕੁਆਲਿਟੀਆਂ ਇਹਨਾਂ ਦੀਆਂ?
ਠੀਕ। ਇੰਦਰਾ ਭਈਆ ਆ ਸਭ ਤੋਂ ਹੈਵੀ ਕੁਆਲਿਟੀ ਹੈ ਮਹਿੰਦਰਾ ਦੀ।
ਅੱਛਾ ਜੀ, ਮਹਿੰਦਰਾ ਦੀ।
ਠੀਕ ਹੈ। ਉਸ ਤੋਂ ਦੂਜੇ ਨੰਬਰ ਤੇ ਆਂਦੀ ਆਹ ਵਾਲੀ।
ਅੱਛਾ ਜੀ।
ਉਸ ਤੋਂ ਬਾਅਦ ਤੀਜੇ ਨੰਬਰ ਤੇ ਆਂਦੀ ਆਹ ਵਾਲੀ।
ਅੱਛਾ।
ਚੌਥੇ ਤੇ ਹੈਗੀ ਆ।
ਅੱਛਾ।
ਪੰਜਵੇਂ ਤੇ ਹੈਗੀ ਆ। ਲਾਸਟ ਵਾਲਾ ਉਹ ਮਾਡਲ ਹੈ ਲਾਸਟ ਵਾਲਾ।
ਲਾਸਟ ਵਾਲਾ।
ਠੀਕ ਹੈ। ਹੋਰ ਦੱਸੋ। ਇੱਕ ਆ ਫੋਲਡਿੰਗ ਆਰੀ ਮਿਲ ਜੂਗੀ।
ਫੋਲਡਿੰਗ ਆ ਰਹੀ ਆ ਇਹ।
ਦੋਨੇ ਤਰਫ ਚੱਲੂਗੀ, ਅੱਗੇ ਪਿੱਛੇ ਨੂੰ।
ਦੋਨੇ ਅੱਗੇ ਪਿੱਛੇ ਦੋਨੇ ਤਰਫ ਚੱਲਦੀ ਹੈ ਫੋਲਡਿੰਗ।
ਠੀਕ ਠੀਕ ਹੈ।
ਤੇ ਆ ਜਿਹੜੇ ਆ ਕੀ ਕੰਮ ਆਉਂਦੇ ਆ?
ਇਹ ਬੱਚਿਆਂ ਦੇ ਖੇਲਣ ਦੇ ਕੰਮ ਆਉਂਦੇ।
ਅੱਛਾ, ਬੱਚਿਆਂ ਦੇ ਖੇਲਣ ਵਾਸਤੇ ਹੈ। ਤੇ ਆਹ ਕੁਛ ਸਭ ਕੀ ਹੈ?
ਇਹ ਫੁਆਰਾ ਹੈ ਗਾਰਡਨ ਵਿੱਚ ਕੀ ਨੇ।
ਅੱਛਾ, ਗਾਰਡਨ ਦੇ ਵਿੱਚ ਜਿਹੜਾ ਫੁਆਰਾ ਲਾਉਣਾ ਵਾ ਉਹਦੇ ਕੰਮ ਆਊਗਾ।
ਆਈ ਫੁਆਰਾ ਹੀ ਹੈ।
ਆ ਵੀ ਛੋਟੇ ਫੁਆਰੇ ਆ।
ਹਾਂ, ਠੀਕ।
ਕੀ ਨਾਮ ਹੈ ਜੀ ਤੁਹਾਡਾ?
ਨੂਰ ਅਹਿਮਦ।
ਨੂਰ ਅਹਿਮਦ ਨਾਮ ਹੈ ਵੀਰ ਦਾ। ਇਹਨਾਂ ਬਾਰੇ ਥੋੜਾ ਜਿਹਾ ਸਾਨੂੰ ਦੱਸੋ
ਆਪ ਪਸ਼ੂਆਂ ਦੇ ਫੋਗਰ ਹੈ ਜੀ।
ਕੀ?
ਪਸ਼ੂਆਂ ਦੇ ਫੋਗਰ ਹੈ, ਫੋਮ ਪਾਉਣ ਵਾਸਤੇ।
ਅੱਛਾ, ਫੋਮ ਪਾਉਣ ਵਾਸਤੇ।
ਆਣਾ ਪਸ਼ੂਆਂ ਨੂੰ ਗਰਮੀ ਲੱਗਦੀ ਹੈ ਨਾ ਗਰਮੀਆਂ 'ਚ, ਉਹਦੇ ਉਹ ਪਾਉਣ ਵਾਸਤੇ ਹੈ, ਠੀਕ ਹੈ।
ਹਾਂਜੀ। ਅੱਛਾ ਜੀ।
ਇਹਦੇ ਨਾਲ ਮੋਟਰ ਆਊਗੀ ਤੇ ਇਹਦੇ ਨਾਲ ਉਹ ਟਾਈਮਿੰਗ ਹੀ ਮਿਲ ਜਾਊਗਾ ਬਈ ਕਿੰਨੇ ਟਾਈਮ ਬਾਅਦ ਕੱਟ ਕਰਨੀ ਹੈ, ਕਿੰਨੇ ਟਾਈਮ ਬਾਅਦ ਚਲਾਣੀ ਹੈ।
ਅੱਛਾ ਜੀ। ਅੱਛਾ। ਠੀਕ ਹੈ ਜੀ।
ਠੀਕ ਹੈ।
ਹਾਂਜੀ।
ਆ ਬਾਕੀ ਛੋਟੇ ਖੁਦ ਹੀ ਕਿਸਾਨ ਕੋਈ ਛੋਟਾ ਜਿਹਾ ਛੋਟਾ ਪਲਾਟ ਬਣਾ ਕੇ ਘਰੇ ਉਹਦਾ ਸਮਾਨ।
ਹਾਂਜੀ। ਅੱਛਾ ਜੀ। ਠੀਕ। ਤੇ ਆ ਜਿਹੜੀਆਂ ਢੋਲਕੀਆਂ ਇਹ?
ਇਹ ਢੋਲਕੀਆਂ ਜੇ ਡਬਲ ਮੋਟਰ, ਸਿੰਗਲ ਮੋਟਰ ਦੋ ਪ੍ਰਾਈਜ਼ 'ਚ ਹੁੰਦੀਆਂ।
ਅੱਛਾ।
ਇਹ ਅਲੱਗ ਅਲੱਗ ਰੇਟ ਹੁੰਦੀਆਂ। ਬਾਕੀ ਵਧੀਆ ਕਿਸਾਨਾਂ ਦੇ ਵਧੀਆ
ਇਹਦਾ ਮਤਲਬ ਕਿ ਲੈਣ ਦਾ ਕਿਸਾਨ ਨੂੰ ਫਾਇਦਾ ਕਿੰਨਾ ਹੋਏਗਾ?
ਫੁੱਲ ਹੋ ਸਕਦਾ 90 ਤੋਂ 90, 99% ਤਾਂ ਪੱਕਾ ਹੀ ਹੈ।
ਫੁੱਲ ਫਾਇਦਾ। ਅੱਛਾ ਜੀ, ਪੂਰਾ ਫਾਇਦਾ ਵਾ ਇਹਨਾਂ ਨੂੰ ਲੈਣ ਵਾਸਤੇ ਦਾ। ਤੇ ਇਹ ਤੁਸੀਂ ਤੁਹਾਡੀ ਆਪਦੀ ਕੰਪਨੀ ਆ ਕਿ ਕਿਵੇਂ ਹੈ ਇਸ?
ਸਾਡੀ ਆਪ ਦੀ ਹੈ।
ਅੱਛਾ, ਤੁਹਾਡੀ ਆਪਦੀ ਕੰਪਨੀ।
ਉਹ ਆਕਾਸ਼ ਬ੍ਰਾਂਡ ਦੇਖਿਆ ਨਾ, ਆਕਾਸ਼ ਬ੍ਰਾਂਡ ਨਾਲ।
ਅੱਛਾ ਜੀ। ਇਹ ਆਕਾਸ਼ ਬ੍ਰਾਂਡ ਦੀਆਂ ਜਿਹੜੀਆਂ, ਇਹ ਸਾਰੀ ਬਾਈ ਹੁਣਾਂ ਦੀ ਕੰਪਨੀ ਹੈ। ਇਹ ਕਿੱਥੋਂ ਦੀ ਕੰਪਨੀ ਹੈ ਜੀ?
ਇਹ ਚਾਵਲਾ ਇੰਟਰਪ੍ਰਾਈਜ਼, ਸ਼ਿਵੀ ਚੌਕ, ਸ਼੍ਰੀ ਗੰਗਾਨਗਰ।
ਇਹ ਚਾਵਲਾ ਇੰਟਰਪ੍ਰਾਈਜ਼ ਵਾਲਿਆਂ ਦੀ ਕੰਪਨੀ ਹੈ, ਇਹ ਸ਼੍ਰੀ ਗੰਗਾਨਗਰ ਤੋਂ ਤੇ ਸ਼ਿਵ ਚੌਂਕ ਤੇ ਹੈਗੀ ਹੈ ਜੀ।
ਸ਼ਿਵੀ ਚੌਕ ਐਡਰੈਸ ਦਾ।
ਤੇ ਆਹ ਇਹ ਫੁਆਰਿਆਂ ਬਾਰੇ ਥੋੜ੍ਹਾ ਜਿਹਾ ਦੱਸੋ।
ਆਹ ਟਰੈਕਟਰਾਂ ਦੀ ਨੋਜ਼ਲਾਂ,
ਅੱਛਾ, ਟਰੈਕਟਰਾਂ ਦੀਆਂ ਨੋਜ਼ਲਾਂ ਇਹ
ਅਲੱਗ ਅਲੱਗ ਫੁਆਰੇ ਬਣਾ ਸਕਦੇ।
ਅਲੱਗ ਅਲੱਗ, ਬਰੀਕ, ਮੋਟਾ ਜਾਂ ਮੀਂਹ ਵਾਲਾ, ਕੁਛ ਲੰਮਾ, ਜਿਹੜਾ ਵੀ ਬਣਾਉਣਾ ਹੋਵੇ।
ਹਾਂ, ਲੰਮਾ। ਆ ਉਹਨਾਂ ਦੀ ਗੰਨਾ।
ਆਹ ਗੰਨਾ ਵਾ।
ਠੀਕ ਹੈ। ਉਹ ਬਾਕੀ ਪੰਪ ਆ ਗਏ।
ਹਾਂਜੀ, ਇਹ ਪੰਪ ਆ ਇਹ।
ਉਹ ਲਾਸਟ 120 ਨੰਬਰ ਪਿਆ, 150।
ਅੱਛਾ ਜੀ, ਇਹਨਾਂ ਪੰਪਾਂ ਦਾ ਕੀ ਡਿਫਰੈਂਸ ਕੀ ਹੈ ਇਹਨਾਂ ਦੇ ਵਿੱਚ ਅਲੱਗ ਅਲੱਗ?
ਭਾਈ ਇਹ ਕਿਹੜਾ ਆ ਇੱਕ ਨਾਲ ਇੱਕ ਵੀ ਦੀ ਪੰਪ ਚਲਾਊਗਾ, ਉਹ ਦੋ ਦੀ ਚਲਾਊਗਾ।
ਹਾਂਜੀ। ਅੱਛਾ, ਇੱਕ ਬਿਗੇ ਦੀ ਚਲਾਉਂਦਾ ਇੱਕ। ਅੱਛਾ ਜੀ।
ਐਵੇਂ ਭਾਈ ਰੇਟ ਦੇ ਹਿਸਾਬ ਨਾਲ ਵੱਧਦੇ
ਰੇਟ ਦੇ ਹਿਸਾਬ ਨਾਲ ਇਹਨਾਂ ਦਾ ਕੀ ਪ੍ਰਾਈਜ਼ ਆ ਸਭ ਤੋਂ ਛੋਟੇ ਦਾ, ਇੱਕ ਬਿੱਗੇ ਵਾਲੇ?
ਆਂਦਾ 3600।
3600। ਤੇ ਸਭ ਤੋਂ ਮਹਿੰਗੇ ਦਾ ਕੀ ਪ੍ਰਾਈਜ਼ ਹੈ? ਸਭ 11,000।
ਸਭ ਤੋਂ ਮਹਿੰਗੇ ਦਾ 11 ਦਾ।
ਤੇ 11,000 ਵਾਲੇ ਦਾ ਤੇ ਇਹਦੇ ਚ ਕੀ ਅੰਤਰ ਆ ਦੋਨਾਂ ਚ?
ਉਹ ਤੇ ਉਹਦੇ ਤੇ ਲੱਗਦਾ ਜੋ ਇਹ ਬੂੰਦ ਤੇ ਲੱਗਦਾ ਹੈ, ਯੂਪੀਐਲ ਬੂੰਦ ਤੇ ਵੱਡੇ।
ਅੱਛਾ ਜੀ, UPL ਭੂੰਡ ਆ ਜਿਹੜਾ ਵੱਡੀ ਸਪਰੇਅ ਵਾਲਾ ਭੂੰਡ ਆ, ਉਹ ਜਿਹੜਾ ਉਹ ਵੱਡਾ ਪੰਪ ਲੱਗਦਾ ਉੱਤੇ। ਤੇ ਆ ਮਤਲਬ ਕਿ ਟਰੈਕਟਰ ਟਰੂਟਰ ਤੇ ਲਾਉਣਾ ਹੋਵੇ ਜਾਂ ਆਪਾਂ ਡਰਮ ਤੇ ਲਾਉਣਾ ਹੋਵੇ, ਉਹਦੇ ਵਾਸਤੇ।
ਹਾਂ।
ਅੱਛਾ ਅੱਛਾ ਜੀ, ਠੀਕ ਹੈ ਜੀ। ਤੇ ਆਹ ਵੀਰ ਨੇ ਆਪਾਂ ਨੂੰ ਸਾਰਾ ਕੁਝ ਸਮਝਾਇਆ ਵਾ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਆਪ ਜੀ ਕਿੱਥੋਂ ਆਏ ਜੀ?
ਬਹੁਤ ਵਧੀਆ
ਆਪਣਾ ਵੀਰ ਜੀ ਲਖਵਿੰਦਰ ਸਿੰਘ ਨੇਮ ਹੈ ਮੇਰਾ, ਨਾਭਾ ਰੋਡ ਕਲਿਆਣ ਪਿੰਡ ਆ, ਪਟਿਆਲਾ, ਪੰਜਾਬ।
ਅੱਛਾ, ਲਖਵਿੰਦਰ ਸਿੰਘ। ਅੱਛਾ, ਪਟਿਆਲੇ ਤੋਂ ਆਏ ਆ ਵੀਰ ਤੇ ਗੰਗਾਨਗਰ ਆਏ ਹੋਏ ਆ। ਆ ਬਾਈ ਹੁਣਾਂ ਦਾ ਚਾਰ ਦਾ ਕੰਮ ਆ। ਤੇ ਆਹ ਦੇਖੋ ਜੀ।
ਬਹੁਤ ਵਧੀਆ ਰਿਸਪੌਂਸ ਮਿਲਿਆ ਭਰਾਵਾਂ ਦਾ, ਬਹੁਤ ਹੀ ਜ਼ਿਆਦਾ ਪਿਆਰ।
ਅੱਛਾ, ਬਹੁਤ ਵਧੀਆ ਕੰਮ ਆ।
386 ਜੀ।
ਮਤਲਬ ਕਿ ਕੀ ਪ੍ਰਾਈਸ ਹੈ ਅਲੱਗ?
ਪ੍ਰਾਈਸ ਵੀਰ ਜੀ ਆਪਣਾ ਸਾਰਾ ਇੱਕ ਹੀ ਰੱਖਿਆ ਹੋਇਆ, ਜਿਵੇਂ 80 ਰੁਪਏ ਪਾਈਆ, 300 ਰੁਪਏ ਕੇਜੀ।
ਬਾਈ ਤੇਰਾ ਵੀ ਦੇ ਕੀ ਆ?
ਕੋਈ ਵੀ ਅਚਾਰ ਲਵੋ, ਕੋਈ ਮੁਰੱਬਾ ਲਵੋ ਜੀ।
ਹੈਲੋ, ਟੋਕਨ ਦੇ ਦੇ, ਫਿਰ ਬਣਾ ਦਈਏ।
ਅੱਛਾ ਜੀ, 200 ਰੁਪਏ ਕਿਲੋ ਆ, 300 ਰੁਪਏ ਕਿਲੋ ਆ।
611 ਜੀ, ਹੈਲੋ।
80 ਰੁਪਏ ਪਾਈਆ, 300 ਰੁਪਏ ਕੇਜੀ,
80 ਰੁਪਏ ਪਾਈਆ ਵਾ, 300 ਰੁਪਏ ਕੋਈ ਵੀ ਲੈ ਸਕਦੇ ਆ।
ਵਿਦਆਊਟ ਕੈਮੀਕਲ ਨੇ ਸਾਰੇ, ਹੋਮਮੇਡ।
ਕੋਈ ਕੈਮੀਕਲ ਨਹੀਂਗਾ, ਹੋਮਮੇਡ ਆ ਸਾਰਾ ਕੁਝ ਕੰਮ ਬਾਈ ਉਹਨਾਂ ਦਾ।
ਆ ਮਿਰਚ।
ਤੇ ਆ ਹੈਗਾ ਬਾਈ ਹੁਣੀ ਪਟਿਆਲੇ ਤੋਂ ਆਏ ਹੋਏ ਆ।
ਹਾਂਜੀ ਵੀਰ।
ਤੇ 300 ਰੁਪਏ ਕਿਲੋ, ਤੁਸੀਂ ਭਾਵੇਂ ਅਚਾਰ ਲਓ, ਭਾਵੇਂ ਮੁਰੱਬਾ ਲਓ, ਕੁਛ ਵੀ 300 ਰੁਪਏ ਕਿਲੋ ਆ, 80 ਰੁਪਏ ਪਾਈਆ।
632 ਨੰਬਰ ਜੀ, ਫਸਟ ਪੋਜੀਸ਼ਨ, ਬੀਟਲ ਬੱਕਰਾ ਬੱਕਰੀ, 632।
ਬਾਕੀ ਆਰਡਰ ਤੇ ਵੀ ਤਿਆਰ ਕਰਦੇ ਆ
ਅੱਛਾ ਜੀ, ਆਰਡਰ ਤੇ ਵੀ ਕਰ ਦਿੰਦੇ ਤਿਆਰ?
ਆਰਡਰ ਤੇ ਵੀ ਜਿਸ ਤਰ੍ਹਾਂ ਟੇਸਟ ਮੁਤਾਬਕ ਤਿਆਰ ਕਰਕੇ ਅਸੀਂ ਕੋਰੀਅਰ ਵਗੈਰਾ ਕਰਦੇ।
ਅੱਛਾ ਜੀ, ਅੱਛਾ, ਕੋਰੀਅਰ ਵੀ ਕਰ ਦਿੰਦੇ ਵੀਰ ਹੁਣੀ।
ਹਾਂਜੀ, ਕੋਰੀਅਰ ਦਾ ਜੋ ਵੀ ਕਸਟਮਰ ਲੋੜ ਤੇ
611 ਨੰਬਰ ਆ ਜਾਓ ਵੀ, 611 ਨੰਬਰ, 611,
ਠੀਕ ਹੈ, ਮਤਲਬ ਕਿ ਡਾਕ ਰਾਹੀਂ ਕਰਦੇ ਆ ਕਿਵੇਂ?
ਡਾਕ ਰਾਹੀਂ ਵੀ ਕਰਦੇ ਨੇ, ਬਾਕੀ ਪਟਿਆਲੇ ਹੈਗੇ ਨੇ ਕਾਫੀ।
623,
ਅੱਛਾ ਜੀ, ਡਾਕ ਰਾਹੀਂ ਕਰ ਦਿੰਦੇ ਆ। ਤੇ ਕੋਈ ਚੂਰਨ ਚਾਰਨ ਵੀ ਬਣਾਉਂਦੇ ਤੁਸੀਂ?
ਉਹ 611 ਨੰਬਰ,
ਹਾਂਜੀ, ਚੂਰਨੀ ਬਣਾਉਂਦੇ ਆ ਸਰ, ਜਿੱਦਾਂ ਕਿ ਆਪਣਾ
ਚੂਰਨ ਵੀ ਬਣਾਉਂਦੇ?
ਉਹ ਬ੍ਰਦਰ 611 ਨੰਬਰ ਜਿਹੜਾ ਵਿਨਰ ਆ ਜਾਵੇ।
ਲੱਸੀ ਮਸਾਲਾ, ਲੱਸੀ 'ਚ ਪਾਓ, ਦਹੀਂ 'ਚ ਪਾਓ, ਸਲਾਦ ਤੇ ਪਾਓ, ਫਰੂਟ ਤੇ ਪਾਓ, ਖਾਧਾ ਪੀਤਾ ਵੀ ਹਜਮ ਹੈਗਾ ਸਰ।
ਅੱਛਾ ਜੀ, ਸਾਰਾ ਕੁਝ ਹਜਮ ਹੋਊਗਾ, ਲੱਸੀ 'ਚ ਪਾਓ ਜਿਹਦੇ 'ਚ ਆ ਲੱਸੀ ਵਾਲਾ ਮਸਾਲਾ ਵਾ।
ਹਾਂਜੀ, ਸਾਰਾ ਕੁਝ ਐਡ ਆ, ਸਾਰਾ ਕੁਝ ਐਡ ਆ।
ਇੱਧਰ ਦੇਖੋ ਜੀ, ਆਹ ਦੇਖ ਸਕਦੇ ਹੋ ਤੁਸੀਂ, ਆਹ ਲਿਖਿਆ ਹੋਇਆ ਸਾਰਾ ਕੁਝ।
ਸਿੰਪਲ
ਠੀਕ ਹੈ ਜੀ, ਧੰਨਵਾਦ ਵੀਰ ਜੀ।
ਹਾਂਜੀ, ਫਸਟ।
ਜੀ ਆਪਾਂ ਕਿੱਥੋਂ ਆਏ ਜੀ?
ਆਪਣੇ ਜੀ ਰਾਈਸ ਨੇ ਤਹਿਸੀਲ का ਲਿਖਮੇ ਵਾਲਾ।
ਅੱਛਾ, ਲਿਖਮੇ ਵਾਲੇ ਤੋਂ ਆਏ ਆ ਵੀਰ, ਰਾਇਸੇ ਨਗਰ ਤੋਂ। ਤੇ ਇਹ ਕਿਹੜੀ ਨਸਲ ਦੇ ਘੋੜੇ ਆ ਜੀ?
ਆ ਮਾਰਵਾੜੀ ਹੈ।
ਮਾਰਵਾੜੀ ਨਸਲ ਦੇ ਘੋੜੇ ਆ। ਤੇ ਕਿੰਨੇ, ਮਤਲਬ ਕਿ ਏਜ ਕਿੰਨੀ ਹੈ ਘੋੜਿਆਂ ਦੀ?
ਇਹਦੀ 8 ਸਾਲ ਹੈ।
8 ਸਾਲਾਂ ਦਾ ਘੋੜਾ ਵਾ। ਤੇ ਮਤਲਬ ਕਿ ਦੋਨੇ ਘੋੜੇ ਹੀ ਆ?
ਨਾ ਨਾ, ਉਹ ਬਛੇਰੀ ਹੈ।
ਅੱਛਾ, ਬਸ਼ੇਰੀ ਹੈ ਇੱਧਰ। ਤੇ ਉਹ ਕਿੰਨੇ ਚਿਰ ਦੀ ਹੈ ਜੀ?
ਉਹ 14 ਮਹੀਨੇ ਦੀ ਹੈ।
ਅੱਛਾ, 14 ਮਹੀਨਿਆਂ ਦੀ ਹੈ।
ਜੀ।
ਤੇ ਇਹਦੀ ਆ ਬਸ਼ੇਰੀ?
ਜੀ ਬਿਲਕੁਲ ਇਹਦੀ ਹੈ।
ਅੱਛਾ, ਠੀਕ ਹੈ ਜੀ, ਧੰਨਵਾਦ। ਮਾਰਵਾੜੀ ਘੋੜੇ ਆ। ਤੇ ਮਤਲਬ ਕਿ ਤੁਸੀਂ ਕਦੋਂ ਦੇ ਪਾਲਣ ਦੇ ਹੋ ਘੋੜਿਆਂ ਨੂੰ?
ਆ 3 ਸਾਲ ਹੋਏ ਆ।
ਅੱਛਾ, 3 ਸਾਲ ਹੋਏ ਆ ਤੁਹਾਨੂੰ ਪਾਲਦੇ ਨੂੰ। ਠੀਕ ਹੈ। ਇੱਧਰ ਹੈਗੇ ਆ ਜੀ, ਜਿਵੇਂ ਕੋਈ ਵੀ ਪਸ਼ੂ ਦੇ ਗਲ ਦੇ ਵਿੱਚ ਪਾਉਣ ਵਾਲੇ ਢੋਲਣੇ ਆ ਇੱਧਰ।
ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਕਿੰਨੇ ਦਿੱਤੇ? 250 ਦੇ ਤੇ ਤੂੰ ਮੈਨੂੰ ਕਿੰਨੇ ਪੁੱਠੇ ਦੇਣੇ ਆ?
ਹਾਂ, ਦੱਸ ਜੀ।
ਹਾਂ, ਕੋਈ ਵੀ ਸਮਾਨ ਲਿਜਾ ਸਕਦੇ ਹੋ ਤੁਸੀਂ ਇੱਥੋਂ। ਥੋੜ੍ਹੀ ਜਿਹੀ ਆਪਾਂ ਬਾਈ ਨਾਲ ਅੰਦਰ ਗੱਲ ਕਰਦੇ ਹਾਂ। ਹੁਣ ਹੋ ਗਈ ਹੈ ਜੀ ਰਾਤ, ਤੇ ਇੱਥੇ ਕਰਦੇ ਹਾਂ ਆਪਾਂ ਵਲੌਗ ਦੀ ਸਮਾਪਤੀ। ਕਿਸੇ ਵੀ ਵੀਰ ਭਰਾ ਕੋ ਚੰਗੀ ਨਸਲ ਦੇ ਪਸ਼ੂ ਆ ਜਾਂ ਚੰਗੀ ਨਸਲ ਦੇ ਘੋੜੇ ਆ, ਬਲਦ ਆ ਜਾਂ ਬੱਕਰੀਆਂ ਵਾ, ਕੋਈ ਵੀ ਚੰਗੀ ਨਸਲ ਦਾ ਪਸ਼ੂ ਆ ਤੁਹਾਡੇ ਕੋਲ ਤੇ ਇੱਥੇ ਆਓ। ਤੇ ਰਜਿਸਟ੍ਰੇਸ਼ਨ ਫੀਸ ਆ ਕੋਈ 500 700, ਤੇ ਮੇਲੇ ਤੇ ਆਓ ਜਰੂਰ ਜੀ, ਤੇ ਆਪਦਾ ਪਸ਼ੂ ਲੈ ਕੇ ਆਓ। ਤੇ ਨਾਲੇ ਤਾਂ ਤੁਹਾਡੀ ਪਬਲਿਸਿਟੀ ਹੋਊਗੀ ਇਹਦੇ ਵਿੱਚ, ਤੇ ਨਾਲੇ ਤੁਹਾਨੂੰ ਅਲੱਗ-ਅਲੱਗ ਨਸਲਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ।
ਤੇ ਸਾਰਿਆਂ ਨੂੰ ਬੇਨਤੀ ਹੈ ਵੀਰ ਭਰਾਵਾਂ ਨੂੰ ਕਿ ਆਪੋ ਆਪਦਾ ਪਸ਼ੂ ਲੈ ਕੇ ਆਓ। ਤੇ ਜੇ ਸਾਡੀ ਇਹ ਵੀਡੀਓ ਇਨਫੋਰਮੇਟਿਵ ਆ, ਵਧੀਆ ਲੱਗੀ ਹੈ ਤੁਹਾਨੂੰ, ਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ, ਫੋਲੋ ਕਰੋ। ਤੇ ਹੁਣ ਅਸੀਂ ਇੱਥੇ ਕਰਦੇ ਹਾਂ ਵਲੌਗ ਦੀ ਸਮਾਪਤੀ। ਚੰਗਾ ਜੀ, ਧੰਨਵਾਦ।